ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ। ਕੀ ਠੰਡ ਤਾਂ ਹਾਂ ਹਾਂ ਬਚੇ।
ਬਚਿਆ ਠੰਡ ਠੁੰਡ ਤੋਂ?
ਆਪਾਂ ਨੂੰ ਠੰਡ ਕਿੱਥੇ ਲੱਗਦੀ ਆ ਯਾਰ, ਜਿੰਨਾ ਚਿਰ ਆਪਣੇ ਕੋਲੇ ਡੱਬਾ ਪਿਆ ਘਰੇ।
ਸਹੀ ਗੱਲ ਆ।
ਟੌਫੀਆਂ ਵਾਲਾ।
ਸਹੀ ਗੱਲ ਆ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਕੱਲ ਆਪਾਂ ਟਰੈਕਟਰ ਲਿਆਏ ਆ ਬਾਈ ਦੋ ਸੌ ਪਚੱਤਰ।
ਹੂੰ।
ਠੀਕ ਹੈ ਗੱਲ, ਦੋ ਇਹਦੇ ਬਾਰੇ ਦੱਸਾਂਗੇ ਬਾਅਦ ਚ।
ਹੂੰ।
ਤੇ ਹੁਣ ਬਾਈ ਆਪਾਂ ਘਰੇ ਟਰੈਕਟਰਾਂ ਦੀਆਂ ਵੀਡੀਓ ਪਾਇਆ ਕਰਾਂਗੇ।
ਹਾਂ।
ਠੀਕ ਹੈ ਗੱਲ। ਤੇ ਉਹ ਜਿਹੜਾ ਅੱਠ ਮਾਡਲ ਤਿਆਰ ਹੋਈ ਜਾਂਦਾ, ਜਿਹੜਾ ਤੁਹਾਨੂੰ ਕਿਹਾ ਸੀ ਦੋ ਹਜ਼ਾਰ ਸੱਤ ਮਾਡਲ ਹਵਲੈਂਡ ਢਾਈ ਲੱਖ ਵਾਲਾ, ਉਹ ਤਿਆਰ ਹੋਈ ਜਾਂਦਾ ਬਾਈ।
ਹੂੰ। ਹੂੰ। ਹੂੰ।
ਠੀਕ ਹੈ ਗੱਲ, ਉਹਦੀ ਵੀਡੀਓ ਫੇਰ ਪਾਵਾਂਗੇ।
ਹੂੰ।
ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਦੋ ਸੌ ਪਚੱਤਰ ਟੀਜੂ ਆ ਜੀ, ਭੂਮੀ ਪੱਤਰ ਦੇ ਵਿੱਚ ਆ।
ਹੂੰ।
ਇਹ ਭਾਜੀ ਦੋ ਹਜ਼ਾਰ ਇੱਕ ਮਾਡਲ ਦੇ ਵਿੱਚ ਆ।
ਠੀਕ ਹੈ।
ਗੇਅਰ ਇੰਜਨ ਦਾ ਓਕੇ ਆ ਬਾਈ, ਗੇਅਰ ਇੰਜਨ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ।
ਪਿਛਲੇ ਟਾਇਰ ਬਾਈ ਜੀ ਅਪੋਲੋ ਕੰਪਨੀ ਦੇ ਆ, ਅੱਧੇ ਕਾ ਸੱਠ ਪੈਸੇ ਲਾ ਲਓ, ਪੈਂਹਠ ਲਾ ਲਓ, ਅੱਧੇ ਲੈ ਲਓ, ਅੱਧੇ ਕਹਿ ਲਓ।
ਠੀਕ ਹੂੰ।
ਅੱਧੇ ਕੇ ਟਾਇਰ ਆ ਬਾਈ ਚਾਰੇ।
ਹੂੰ।
ਬਾਕੀ ਬਾਈ ਜੀ ਗੇਅਰ ਇੰਜਨ ਦੀ ਆਪਣੀ ਜ਼ਿੰਮੇਵਾਰੀ ਹੈ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ।
ਸਹੀ ਗੱਲ ਹੈ।
ਠੀਕ ਹੈ ਗੱਲ। ਤੇ ਰੇਟ ਵੀ ਆਪਾਂ ਇਹਦਾ ਉਨਾ ਦੇਵਾਂਗੇ ਕਿ ਮਤਲਬ ਕਿਸੇ ਨੇ ਸ਼ਾਇਦ ਨਾ ਦੇਣਾ ਹੋਵੇ।
ਠੀਕ ਹੈ।
ਠੀਕ ਹੈ ਗੱਲ ਵੀਰੇ। ਗੇਅਰ ਇੰਜਨ ਦਾ ਓਕੇ ਆ। ਤੇ ਸਾਰਾ ਦਿਖਾ ਦੇ ਭਰਾ ਮੇਰੇ ਕੇ ਮੇਰੇ ਚਾਰੇ ਪਾਸੇ ਕੋਈ ਮਗਰੈਲ ਮਰੂੜ ਗਲੇ ਨਹੀਂ ਹੈਗੇ।
ਹੂੰ।
ਸ਼ਾਇਦ ਯਾਰ ਦੁਬਾਰੇ ਲੱਗੇ ਆ, ਪਤਾ ਨਹੀਂ ਨਾਲ ਦੇ ਆ।
ਚੱਲ ਉਹ ਤਾਂ ਫੇਰ।
ਠੀਕ ਹੈ ਗੱਲ। ਬਾਕੀ ਗੇਅਰ ਇੰਜਨ ਦਾ ਬਾਈ ਬਹੁਤ ਵਧੀਆ ਟਰੈਕਟਰ।
ਕੱਲ ਹੀ ਲਿਆਂਦਾ ਨਾ ਇਹ ਤਾਂ?
ਕੱਲ ਹੀ ਲਿਆਂਦਾ। ਮੈਂ ਮੈਂ ਸੌਹਾਂ ਖਾਈ, ਮੈਂ ਕੋਈ ਫਾਇਦਾ ਨਹੀਂ। ਤੈਨੂੰ ਆਵਾਜ਼ ਸੁਣਾਵਾਂ ਜੀ ਮੈਂ?
ਹਾਂ, ਆਵਾਜ਼ ਦਿਖਾ।
ਘੈਂਟ ਆਵਾਜ਼ ਜਸਪ੍ਰੀਤ।
ਦੇਖ ਬਈ ਬਾਤ।
ਬਾਕੀ ਦੂਜੇ ਮੀਟਰ ਵਾਲਾ ਇਹ, ਜਿਹੜੇ ਨਵੇਂ ਮੀਟਰ ਵਾਲਾ।
ਠੀਕ ਆ।
ਉਹ ਘੜੀਆਂ ਵਾਲਾ ਨਹੀਂ ਹੈਗਾ ਇਹ।
ਹਾਂ।
ਪਾਪਾ ਜੀ, ਮੈਨੂੰ ਇਹਦੇ ਬਾਰੇ ਬਹੁਤਾ ਗਿਆਨ ਨਹੀਂ ਹੈਗਾ, ਪਤਾ ਨਹੀਂ ਹੈਗਾ। ਤੇ ਆਪਾਂ ਮਹਿੰਦਰਾ ਬਹੁਤ ਘੱਟ ਲੈਂਦੇ ਆ।
ਠੀਕ ਹੈ।
ਇਹ ਆਪਣੇ ਯਾਰ ਦੋਸਤ ਨੇ ਆਪਾਂ ਨੂੰ ਦੇਤਾ।
ਹਾਂ।
ਕਹਿੰਦਾ ਸ਼ਰਮਾ ਤੂੰ ਟਰੈਕਟਰ ਲੈ ਜਾ ਯਾਰ ਆਹ।
ਹਾਂ।
ਤੇ ਆਪਾਂ ਲਿਆਏ ਫਿਰ ਚੱਲ ਫਤਿਹਾਬਾਦ ਤੋਂ।
ਸਹੀ ਗੱਲ ਹੈ।
ਠੀਕ ਹੈ ਗੱਲ ਵੀਰੇ।
ਹੂੰ।
ਅਹ ਡੰਡਾ ਫੱਟੀ ਛਤਰੀ ਨਾਲ ਹੀ ਆ ਬਾਈ, ਡੰਡਾ ਹੈ ਨਹੀਂ।
ਠੀਕ ਹੈ।
ਜਾਂ ਤਾਂ ਤੁਸੀਂ ਡੰਡੇ ਦਾ ਮੈਥੋਂ ਹਜ਼ਾਰ ਰੁਪਿਆ ਲੈ ਜਿਓ।
ਹੂੰ।
ਮੈਂ ਤੁਹਾਨੂੰ ਹਜ਼ਾਰ ਰੁਪਿਆ ਦੇ ਦੂੰ, ਤੁਸੀਂ ਡੰਡਾ ਲੈ ਲਿਓ ਹਨਾ।
ਹਾਂ।
ਤੇ ਮੈਂ ਉਹ ਕੰਮ ਨਹੀਂ ਹੈਗਾ, ਇੱਕ ਪਾਸੇ ਬੈਲਟ ਜਾਂ ਚੱਕ ਕੇ ਦੇ ਦਾਂ ਹਨਾ।
ਸਹੀ ਗੱਲ ਹੈ।
ਇੱਕ ਵਾਰ ਤਾਂ ਤੁਹਾਡੇ ਘਰੇ ਵੀ ਬਾਈ ਬਹੁਤ ਪਿਆ ਹੋਊਗਾ।
ਹਾਂ।
ਹਾਂ, ਜੇ ਹਰਿਆਣਾ ਨੰਬਰ ਆ ਬਾਈ, ਐਫੀਏਟ ਮਿਲੂਗਾ, ਕੋਈ ਐਨਓਸੀ ਨਹੀਂ ਮਿਲਦੀ, ਨਾ ਨਹੀਂ ਹੁੰਦਾ, ਕਿਉਂ ਇਹਦੀ ਵੈਲਿਡਿਟੀ ਖਤਮ ਹੋ ਜਾਂਦੀ ਹੈ।
ਹੂੰ।
ਟਰੈਕਟਰ ਦੇ ਦਾਂਗੇ ਆਪਾਂ ਇੱਕੋ ਹੀ ਰੇਟ।
ਕਿੰਨੇ ਦਾ?
ਕਹਿ ਦਈਏ?
ਕਹਿ ਦੇ।
ਡੇਢ ਲੱਖ ਰੁਪਏ ਦਾ।
ਡੇਢ ਲੱਖ ਡੇਢ ਲੱਖ ਦਾ ਧਮਾਕਾ ਹੀ ਆ ਇਹ। ਇਹ ਸ਼ਰਮਾ ਹੀ ਕਰ ਸਕਦਾ ਧਮਾਕਾ।
ਨਹੀਂ,
ਹੋਰ ਕੀ ਹੋਣਾ ਉਹ ਫਿਰ।
ਚੁਰਾਨਵੇਂ ਪਚਾਨਵੇਂ ਦੇ ਮੰਗੀ ਜਾਂਦੇ ਨਾ ਲੋਕ ਡੇਢ ਡੇਢ ਲੱਖ ਰੁਪਇਆ, ਦੋ ਹਜ਼ਾਰ ਇੱਕ ਦਿੰਨੇ ਆਪਾਂ।
ਹਾਂ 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 ਦੋ ਹਜ਼ਾਰ ਇੱਕ ਮਾਡਲ ਲੈ ਬਾਈ, ਧਮਾਕਾ ਹੀ ਆ।
ਚੁਰਾਨਵੇਂ ਪਚਾਨਵੇਂ ਦਾ ਮੰਗਦੇ ਡੇਢ ਲੱਖ, ਆਪਾਂ ਦੋ ਹਜ਼ਾਰ ਇੱਕ ਦਿੰਨੇ ਆ।
ਜਮਾ ਜਮਾ, ਇਹਦਾ ਗੱਲ ਸਹੀ ਹੈ। ਹਾਂ,
ਦੋ ਸੌ ਪਚੱਤਰ ਭੂਮੀ ਪੱਤਰ ਬਾਈ,
ਠੀਕ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ ਯਾਰ, ਜਿੱਦਾਂ ਹੈਗਾ ਹਨਾ।
ਹੂੰ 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 ਆਉਂਦਾ ਵੀ ਕੁਛ ਨਹੀਂ, ਸਹੀ ਗੱਲ ਆ।
ਤੇ ਬਾਕੀ ਡੇਢ ਲੱਖ ਦਾ ਹੁੰਦਾ ਵੀ ਕੀ ਆ ਬਾਈ। ਠੀਕ ਹੈ ਗੱਲ।
ਜਮਾ।
ਹਾਂ, ਇੱਕ ਗੱਲ ਹੋਰ ਆ, ਹਜ਼ਾਰ ਰੁਪਇਆ ਡੰਡੇ ਦਾ ਛੱਡ ਦਾਂਗੇ ਆਪਾਂ।
ਹਾਂ, ਠੀਕ ਆ।
ਇਹ ਗੱਲ ਨਾ ਕਹੋ ਬਾਈ ਹਾਉਲੈਂਡ ਦੇ ਵਿੱਚੋਂ ਹਜ਼ਾਰ ਛੋੜ ਕਰਦਾ ਸ਼ਰਮਾ, ਇਹਦੇ ਵਿੱਚੋਂ ਵੀ ਹਜ਼ਾਰ ਰੁਪਇਆ ਛੱਡਾਂਗੇ ਚਾਬੀ ਦੇ ਨਾਲ।
ਹਾਂ, ਲੈ ਬਾਈ, ਇੱਕ ਧਮਾਕਾ ਹੋਰ ਆ, ਹਜ਼ਾਰ ਰੁਪਿਆ ਛੋਟ ਵੀ ਕਰਤੀ ਲੈ ਜਾ।
ਕਿੰਨਾ ਲੱਗਿਆ? ਅਠਤਾਲੀ।
ਹਾਂ, ਅੜਤਾਲੀ ਰਹਿ ਗਿਆ।
ਬਾਈ ਜੀ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ ਤੇ ਸਕਰੀਨਸ਼ਾਟ ਦਿਖਾ ਦਿਓ।
ਹੂੰ, ਹਾਂ,
ਠੀਕ ਹੈ ਗੱਲ। ਆਪਾਂ ਤੁਹਾਨੂੰ ਹੋਰ ਵੀ ਮੌਕੇ ਤੇ ਬਾਈ ਮਾਨਤਾਨ ਕਰਾਂਗੇ, ਤੋਂ ਆਪਾਂ ਬਿਆਨ ਨਹੀਂ ਕਰ ਸਕਦੇ ਕੀ ਬਾਈ ਆਪਾਂ ਮੌਕੇ ਤੇ ਕਰਾਂਗੇ ਹਨਾ, ਤੇ ਉਹ ਮੌਕਾ ਹੀ ਆ।
ਜਮਾ। ਹਾਂ, ਹੂੰ,
ਤੇ ਬਾਕੀ ਬਾਈ ਚਲਾ ਚਲੂ ਕੇ ਆਪਦੀ ਤਸੱਲੀ ਕਰ ਲਿਓ, ਕਿਉਂ ਮੈਂ ਤੈਨੂੰ ਐਵੇਂ ਸੌਹਾਂ ਖਾਈ ਜਾਵਾਂ ਬਾਈ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਸਹੀ ਗੱਲ ਆ, ਹਾਂ, ਕੋਈ ਫਾਇਦਾ ਨਹੀਂ, ਸਹੀ ਗੱਲ।
ਕਿਉਂ ਆਪਾਂ ਵਪਾਰ ਲੈਣਾ ਆਪਣੀ, ਤੇ ਆਪਾਂ ਕੋਈ ਘਰੇ ਨਹੀਂ ਰੱਖਿਆ, ਇਹ ਕੱਲ ਹੀ ਲੈ ਕੇ ਆਂਦਾ।
ਹੂੰ ਹੂੰ
ਤੇ ਠੀਕ ਹੈ ਨਾ ਗੱਲ ਵੀਰੇ, ਡੇਢ ਲੱਖ ਦਾ ਟਰੈਕਟਰ ਦੇ ਦਾਂਗੇ, ਹਜ਼ਾਰ ਰੁਪਏ ਡੰਡੇ ਦਾ ਛੱਡ ਦਾਂਗੇ, ਹਜ਼ਾਰ ਰੁਪਏ ਦੀ ਛੋਟ ਕਰ ਦਾਂਗੇ ਜਸਪ੍ਰੀਤ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਠੀਕ ਹੈ ਗੱਲ ਬਾਈ, ਟਰੈਕਟਰ ਰੈਡੀ ਹੋ ਜਾਣੇ।
ਹਾਂ, ਉਹ ਵੀ।
ਠੀਕ ਹੈ ਗੱਲ।
ਹਾਂ
ਉਹ ਖੜਾ ਹਾਉਲੈਂਡ ਬਾਈ, ਤੁਸੀਂ ਕਹਿੰਦੇ ਕਹਿੰਦੇ ਸੀ ਉਹਦੇ ਬਾਈ ਸਟicker ਲਾਈ ਨਵੇਂ ਲਾਈ ਜਾਂਦਾ ਮੈਂ।
ਹਾਂ, ਠੀਕ ਹੈ।
ਠੀਕ ਹੈ ਗੱਲ।
ਹਾਂ,
ਤੁਸੀਂ ਕਹਿੰਦੇ ਹੋਵੋਗੇ ਕਿ ਬਾਈ ਯਾਰ ਝੂਠ ਮਾਰਦਾ ਸ਼ਰਮਾ, ਢਾਈ ਲੱਖ ਦਾ ਦੇਣਾ ਨਹੀਂ, ਉਹ ਦੇਵਾਂਗੇ ਢਾਈ ਲੱਖ ਦਾ।
ਦੇਵਾਂਗੇ, ਸਹੀ ਗੱਲ।
ਠੀਕ ਹੈ ਗੱਲ।
ਹੂੰ,
ਤੇ ਪੇਜ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ ਵੀਰੇ। ਠੀਕ ਹੈ ਗੱਲ। ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਵੀਰੇ, ਸ਼ਾਇਦ ਬਾਈ ਮੰਡੀ ਦੇ ਵਿੱਚ ਵੀਡੀਓ ਨਾ ਪਾਈਏ ਅੱਜ ਤੋਂ ਬਾਅਦ ਆਪਾਂ, ਕਿਉਂ ਬਾਈ ਯਾਰ ਇਤਰਾਜ਼ ਇਤਰਾਜ਼ ਕਰਦੇ ਨੇ, ਇਸ ਕਰਕੇ ਆਪਾਂ ਘਰੇ ਪਾਇਆ ਕਰਾਂਗੇ।
ਸਹੀ ਗੱਲ ਹੈ, ਹਾਂ ਹਾਂ
ਜਿੱਦੇ ਆਪਾਂ ਤੁਹਾਨੂੰ ਮਹਿੰਦਰਾ ਦਿਖਾਤਾ, ਦੇਖਾਂਗੇ ਕੱਲ ਨੂੰ ਤੁਹਾਨੂੰ ਕੀ ਪਤਾ ਦੋ ਹਜ਼ਾਰ ਸੱਤ ਮਾਡਲ ਢਾਈ ਲੱਖ ਵਾਲਾ ਦਿਖਾ ਦਈਏ ਹਨਾ।
ਹਾਂ, ਹੋਰ ਹੋਰ ਲੈਣ ਤਿਆਰ ਕਰਕੇ। ਹਾਂ ਹਾਂ
ਉਹ ਗੱਲ ਨਹੀਂ ਹੈਗੀ ਬਾਈ, ਆਪਾਂ ਨੂੰ ਆਪਾਂ ਨੂੰ ਪੰਜ ਵਜੇ, ਸੱਤ ਵਜੇ, ਦਸ ਵਜੇ ਕੁਛ ਬਚ ਜੇ,
ਹਾਂ
ਘੱਟ ਵਜਣ ਵੱਧ ਵਜੇ ਕੁਛ ਬਚਦੇ। ਆਪਾਂ ਜੇ ਢਾਈ ਲੱਖ ਤਿਆਰ ਕਰਨ ਤੋਂ ਪਹਿਲਾਂ ਢਾਈ ਲੱਖ ਰੁਪਇਆ ਕਹਿਤਾ ਸੀ ਨਾ ਤੁਹਾਨੂੰ, ਤਾਂ ਆਪਾਂ ਢਾਈ ਲੱਖ ਦਾ ਹੀ ਦੇਵਾਂਗੇ, ਉਹ ਗੱਲ ਨਹੀਂ ਹੈਗੀ।
ਹਾਂ, ਠੀਕ
ਹਾਂ ਬਾਈ, ਇੱਕ ਗੱਲ ਹੋਰ ਆ, ਪਿਛਲੇ ਟਾਇਰ ਉਹਦੇ ਹੈਗੇ ਘੱਟ, ਪੈਂਤੀ ਪੈਂਤੀ ਕੁ ਪੈਸੇ ਟਾਇਰ ਆ।
ਠੀਕ ਹੈ। ਹਾਂ ਹਾਂ
ਜੇ ਇਦਾਂ ਹੀ ਕਿਸੇ ਨੇ ਲੈਣਾ ਤਾਂ ਬਾਈ ਆਪਾਂ ਟਰੈਕਟਰ ਦੇ ਦਾਂਗੇ ਇੱਕੋ ਹੀ ਰੇਟ ਆ,
ਹਾਂ,
ਕਿੰਨੇ ਦਾ ਕਵਾਂ ਯਾਰ ਹੁਣ ਜੱਬ ਖੜਾ?
ਕਹਿ ਦੇ ਕਿੰਨੇ ਦਾ ਕਹਿਣਾ।
ਪੈਂਤੀ ਹਜ਼ਾਰ ਦਾ ਦੇ ਦੇ।
ਲੈ ਬਈ, ਦੋ ਲੱਖ ਪੈਂਤੀ ਹਜ਼ਾਰ।
ਮੌਕੇ ਤੇ ਮਾਨਤਾਨ ਮਾੜਾ ਮੋਟਾ ਹੋਰ ਕਰਦਾ, ਦੋ ਲੱਖ ਪੈਂਤੀ ਹਜ਼ਾਰ।
ਢਾਈ ਲੱਖ ਵਾਲਾ ਛੱਤੀ ਤੀਹ ਦੋ। ਜੇ ਟਾਇਰ ਤੁਸੀਂ ਨਹੀਂ ਹਨਾ, ਟਾਇਰ ਟਾਇਰ ਨਹੀਂ ਬਦਲਾਉਣੇ, ਹੋਰ ਨਹੀਂ ਪਵਾਉਣੇ, ਉਸੇ ਟਾਇਰਾਂ 'ਚ ਲੈਣਾ ਬਈ, ਦੋ ਲੱਖ ਪੈਂਤੀ ਹਜ਼ਾਰ ਦਾ ਮਾਣ ਤਾਣ ਕਰਤਾ ਸ਼ਰਮਾ ਨੇ।
ਹੂੰ ਤੋ ਮੈਂ ਅੱਧੇ ਕੁ ਟਾਇਰ ਪਾਉਂਗਾ ਬਾਈ, ਐਵੇਂ ਝੂਠ ਨਹੀਂ ਮਾਰਦਾ।
ਹਾਂ ਹਾਂ,
ਪੰਦਰਾਂ ਹਜ਼ਾਰ ਦੇ ਟਾਇਰ ਪੈ ਜਾਣਗੇ। ਜੇ ਤੁਸੀਂ ਚੰਗੇ ਟਾਇਰ ਪਾਉਣੇ ਆ ਬਾਈ, ਚੰਗੇ ਟਾਇਰ ਆਪਦੇ ਪਾ ਲਿਓ ਤੇ ਆਪਾਂ ਇੱਕ ਦੋ ਲੱਖ ਪੈਂਤੀ ਹਜ਼ਾਰ ਦਾ ਉਹ ਦੇ ਦਾਂਗੇ।
ਪਾ ਲਓ, ਸਹੀ ਹੈ। ਠੀਕ ਹੈ ਜੀ।
ਠੀਕ ਹੈ ਗੱਲ। ਬਾਕੀ ਉਹਦਾ ਤਾਂ ਪਤਾ ਨਹੀਂ ਸ਼ਾਮ ਤਾਈਂ ਉਹਦਾ ਕੀ ਹੋ ਜੇ ਅੱਜ, ਕਿ ਕੀ ਪਤਾ ਉਹ ਵਿਕ ਹੀ ਜਾਵੇ।
ਸਹੀ ਗੱਲ ਹੈ। ਵੇਖ ਜੇ, ਹਾਂ, ਕੁਛ ਨਹੀਂ ਪਤਾ।
ਠੀਕ ਹੈ ਗੱਲ। ਤੇ ਠੀਕ ਹੈ ਗੱਲ ਵੀਰੇ। ਤੇ ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ ਤੇ ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।